ਇੰਨੀ ਬੇਰਹਿਮੀ ਦੇ ਨਾਲ ਕਿਸੇ ਐਨਆਰਆਈ ਨੂੰ ਖਤਮ ਕਰਨ ਦੀ ਖਬਰ ਤੁਸੀਂ ਪਹਿਲਾਂ ਸ਼ਾਇਦ ਹੀ ਕਦੀ ਦੇਖੀ ਹੋਵੇ ਪਤਾ ਲੱਗਿਆ ਕਿ ਬੰਦ ਘਰ ਦੇ ਵਿੱਚੋਂ ਐਨਆਰਆਈ ਸਮੇਤ ਉਸਤੇ ਜਾਨਵਰ ਦੀ ਮ੍ਰਿਤਕ ਦੇ ਬਰਾਮਦ ਹੋਈਆ ਤੇ ਇਸ ਨੂੰ ਦੇਖਣ ਵਾਲਿਆਂ ਦੀ ਰੂਹ ਕੰਬ ਗਈ ਨਹੀਂ ਸਗੋਂ ਦੋ ਵਿਅਕਤੀਆਂ ਦੇ ਨਾਲ ਅਜੀਹਾ ਕੀਤਾ ਗਿਆ ਤੇ ਇਹ ਕੰਮ ਕਿਸੇ ਹੋਰ ਦੇ ਵੱਲੋਂ ਨਹੀਂ ਦੋ ਦੋਸਤਾਂ ਦੇ ਵੱਲੋਂ ਮਿਲ ਕੇ ਕੀਤਾ ਗਿਆ ਤੇ ਦੂਸਰੇ ਪਾਸੇ ਪ੍ਰੇਮਿਕਾ ਦੇ ਖਾਤਿਰ ਪਤੀ ਦੀ ਜਾਨ ਲੈਣ ਦਾ ਵੀ ਮਾਮਲਾ ਦੱਸਿਆ ਜਾ ਰਿਹਾ ਹੈ। ਕੀ ਗੱਲ ਹੋਈ ਤੁਹਾਡੇ ਭਰਾ ਨੂੰ? ਭਰਾ ਜੀ ਰਾਤ ਨੂੰ ਜਿਵੇਂ ਜੇ ਦੁਪਹਿਰੇ ਘਰੇ ਆਇਆ ਸੀਗਾ ਮੂਗੇ ਤੋਂ ਉਦੋਂ ਬਾਅਦ ਸ਼ਾਮ ਤੱਕ ਰਿਹਾ ਫਿਰ ਸ਼ਾਮ ਨੂੰ ਇਹਨਾਂ ਨੇ ਫੋਨ ਲਾਇਆ ਵੀ ਆ ਜਾ ਵੀ ਆਪਾਂ ਮੂਵੀ ਦੇਖ ਕੇ ਆਉਨੇ ਆ। ਸ਼ਾਵਨ ਨੂੰ ਫਿਰ 7:30 ਇਹਨੂੰ ਮੇਰੇ ਭਰਾ ਨੂੰ ਛੱਡ ਕੇ ਉਹ ਤੁਰ ਕੇ ਅੱਡੇ ਤੱਕ ਗਿਆ ਜੀ ਅੱਡੇ ਉਏ ਬਾਕੇ ਲੈ ਕੇ ਗਏ ਦੋਨੇ ਜਾਣੇ ਤੇ ਲੈ ਕੇ ਪਹਿਲਾਂ ਇਹਨੂੰ ਮੈਂ ਫੋਨ ਲਾਇਆ 9:00 ਵਜੇ ਵੀ ਕਿੱਥੇ ਆ ਉਹ ਕਹਿੰਦਾ ਮੈਂ ਫਿਲਮ ਦੇਖ ਕੇ ਆਉਂਦਾ ਮੈਂ ਆਪੇ ਆ ਜੂੰਗਾ ਘਰੇ ਮੈਂ ਕੰਧਾ ਡੱਪ ਕੇ ਆ ਜੂੰਗਾ ਏਟ ਲਾ ਲੂ ਮੈਂ ਕਿਹਾ ਠੀਕ ਆ ਤੇ ਉਸ ਤੋਂ ਬਾਅਦ ਫਿਰ ਫਿਰ ਫੋਨ ਬੰਦ ਹੋ ਗਿਆ ਜੀ ਉਸ ਤੋਂ ਬਾਅਦ ਤੇ ਮੈਂ ਸਾਰਿਆਂ ਨੂੰ ਪੁੱਛਣ ਲੱਗਾ ਵੀ ਕਿੱਥੇ ਆ ਕਿੱਥੇ ਕੁਝ ਨਹੀਂ ਪਤਾ ਲੱਗਾ ਉਸ ਤੋਂ ਬਾਅਦ ਤੇ ਲੱਭਦੇ ਲੱਭਦੇ ਸਵੇਰ ਤੱਕ ਫਿਰ ਇਹ ਇਹ ਪਿੰਡ ਖਰਦੇ ਸੀਗੇ ਮੁੰਡੇ ਜਿਨ੍ਹਾਂ ਨੇ ਇਹ ਕੀਤਾ ਵਾ ਮੈਂ ਇਹਨਾਂ ਨੂੰ ਪੁੱਛੇ ਮੇਰਾ ਭਰਾ ਕਿੱਥੇ ਹੈ ਇਹ ਕਹਿੰਦੇ ਸਾਨੂੰ ਨਹੀਂ ਕੋ ਪਤਾ ਹਨਾ ਤੇ ਸਾਨੂੰ ਕੁਝ ਨਹੀਂ ਪਤਾ ਸੀ ਅਸੀਂ ਤਾਂ ਵੀ ਆਪ ਦੀ ਰਸਤੇ ਅਰੀ ਚਲੇ ਗਏ ਸੀ ਉਹਨੂੰ ਕਹਤਾ ਸੀ ਵੀ ਅਸੀਂ ਨਹੀਂ ਤੈਨੂੰ ਲੈ ਕੇ ਜਾਣਾ ਅਸੀਂ ਕੰਮ ਜਾਣਾ ਵਾ ਉਸ ਤੋਂ ਬਾਅਦ ਇਹ ਝੂਠ ਬੋਲੀ ਗਏ ਬੋਲੀ ਗਏ ਇਹ ਫਿਰ ਨਾ ਪਿੰਡੋਂ ਭੱਜ ਗਏ ਮੋਗੇ ਆ ਗਏ ਉਹ ਫਿਰ ਪੁਲਿਸ ਨੂੰ ਪਤਾ ਲੱਗ ਗਿਆ ਵੀ ਮੋਗੇ ਉਹਨਾਂ ਨੇ ਇੱਕੇ ਟਾਈਮ ਤੇ ਆ ਕੇ ਉਹਨਾਂ ਨੂੰ ਫੜ ਲਿਆ ਫਿਰ ਉਹਨਾਂ ਨੇ ਕਾਰਵਾਈ ਕੀਤੀ ਫਿਰ ਉਹ ਮੰਨੇ ਵੀ ਹਾਂ ਵੀ ਅਸੀਂ ਮੁੰਡਾ ਐ ਕਰਕੇ ਇੱਥੇ ਮਾਰਤਾ ਇੱਥੇ ਪਿਆ ਵਾ ਫਿਰ ਉਹਨਾਂ ਨੂੰ ਉਹ ਸਾਡੇ ਪਿੰਡ ਦੀ ਹੈ ਤੇ ਕੌਣ ਸੀ ਇਹ ਜਾਣਦੇ ਸੀ ਕੌਣ ਨੂੰ ਜਾਂ ਇਹਨੂੰ ਜਾਣਦੇ ਉਹਦੇ ਦੋਸਤ ਸੀਗੇ ਮੇਰੇ ਭਰਾ ਦੇ ਹ ਉਹ ਤਾਂ ਦੋਸਤ ਸੀਗੇ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਕੇ ਇਹਨਾਂ ਨੂੰ ਮਨਾ ਕੇ ਸਾਰਾ ਕੁਝ ਦੱਸਤਾ ਕਿੰਨੇ ਜਣੇ ਸੀ ਇਹ ਦੋ ਜਣੇ ਸੀਗੇ ਬਾਕੀ ਹਜੇ ਦੋ ਜਣੇ ਕਨਫਰਮ ਆ ਬਾਕੀ ਪਤਾ ਨਹੀਂ ਵੀ ਕੀ ਹੋਣਾ ਕਿੰਨੇ ਜਣੇ ਸੀ ਮਿਕੀ ਪਿੰਡਾ ਜੀ ਤੇ ਅੱਜ ਕਿਨਾਰੇ ਦੀ ਇੱਥੇ ਮੌਤ ਹੋਈ ਹੈ ਕੀ ਨਾਮ ਉਹਨਾਂ ਦਾ ਕਿੰਨੀ ਉਮਰ ਆ ਕਦੋਂ ਆਏ ਸੀਗੇ ਸਾਰੀ ਜਾਣਕਾਰੀ ਦਿਓ ਇਹ ਦਾ ਆਪਣਾ ਇਹਦਾ ਨਾਮ ਹੈਗਾ ਤੀਰਥ ਸਿੰਘ ਆ ਜੀ ਹੂੰ ਇਹ ਹਾਂ ਕੌਂਗ ਜੋ ਆਏ ਨੂੰ ਹੋ ਗਿਆ ਘਟੂ ਘਟ ਸਾਲ 1.5 ਸਾਲ ਦੇ ਕਰੀਬ ਹੋ ਗਿਆ ਜੀ ਇਹਨੂੰ ਹੂੰ ਇਹ ਇਥੇ ਇਕੱਲਾ ਹੀ ਰਹਿੰਦਾ ਸੀਗਾ ਜੀ ਹੂੰ ਇਹ ਸਾਡੇ ਸਰਵੰਧੀ ਦਾ ਮੁੰਡਾ ਜੀ ਪਰਿਵਾਰਕ ਮੈਂਬਰ ਕਿੱਥੇ ਰਹਿੰਦੇ ਜੀ ਨਾਲ ਪਰਿਵਾਰਕ ਮੈਂਬਰ ਹੈ ਆਪਣਾ ਜੇ ਦਾ ਆਪਣੇ ਜੀ ਦਾ ਪੈਣਾ ਵੇ ਕੇ ਅੰਗਲੈਂਡ ਦੇ ਵਿੱਚ ਆ ਕ ਅਮਰੀਕਾ ਦੇ ਵਿੱਚ ਇਕੱਲੇ ਰਹਿੰਦੇ ਸੀ ਇੱਥੇ ਜੀ ਇਕੱਲੇ ਹੀ ਰਹਿੰਦੇ ਸੀ ਇਹ ਕੀ ਗੱਲ ਕੀ ਹੋਈ ਸੀ ਹੁਣ ਪਤਾ ਲੱਗਿਆ ਕੁਝ ਤੁਹਾਨੂੰ ਨਾ ਸਾਨੂੰ ਇਹਦੇ ਬਾਰੇ ਮੌਕੇ ਤੇ ਕੋਈ ਨਹੀਂ ਪਤਾ ਲੱਗਾਗਾ ਕਿ ਹੁਣ ਜਾਨੀ ਇਹਦੇ ਬਾਰੇ ਪਿੰਡ ਦੇ ਬੰਦੇ ਜਾਣਕਾਰੀ ਦੇ ਸਕਦੇ ਆ ਕਿੰਨੇ ਦਿਨ ਹੋ ਗਏ ਜੀ ਇੱਕ ਰੋਣ ਨਿਕਲੇ ਨਿਕੇ ਜਾਂ ਘਰ ਬੰਦ ਸੀਗਾ ਨਹੀਂ ਸਾਨੂੰ ਇਹਦੇ ਬਾਰੇ ਵੀਰੇ ਕੋਈ ਖਬਰ ਨਹੀਂ ਗਈ ਤੇ ਜਾਨੀ ਇਹ ਪਿੰਡ ਦੇ ਬੰਦੇ ਨੂੰ ਪਤਾ ਹੋ ਸਕਦਾ ਸਾਨੂੰ ਅਸੀਂ ਆਪਣਾ ਕਪੂਰੇ ਰਹਿੰਦੇ ਜੀ ਅੱਜ ਕੀ ਖਬਰ ਮਿਲੀ ਤੁਹਾਨੂੰ ਆ ਸਾਨੂੰ ਆਪਣਾ ਸ਼ਾਮ ਨੂੰ 4 ਵਜੇ ਪਤਾ ਲੱਗਾ ਵੇ ਕਿ ਐਂ ਕਰੇ ਤੀਰ ਸਿੰਘ ਦਾ ਕਤਲ ਕੀਤਾ ਗਿਆ ਦਾ ਕੋਈ ਫੋਨ ਫਾਨ ਉਹਨਾਂ ਨੂੰ ਕੀਤਾ ਨਹੀਂ 20 ਦਿਨਾਂ ਤੋਂ 25 ਦਿਨਾਂ ਤੋਂ ਨਹੀਂ ਨਹੀਂ ਬਿਲਕੁਲ ਅਸੀਂ ਕੋਈ ਫੋਨ ਨਹੀਂ ਕੀਤਾ ਵੈਸੇ ਸਾਨੂੰ ਵੀ ਇਹ ਫੋਨ ਬਹੁਤ ਘੱਟ ਕਰਦਾ ਸੀਗਾ ਹਾਂਜੀ ਜੁਰੇ ਨੂੰ ਕਹੇ ਯਾਰ ਕਿੰਨੀ ਦੇਰ ਹੋ ਗਈ ਸੀ ਵਾਪਸ ਆਏ ਨਹੀਂ ਹੈ ਜੀ ਵਾਪਸ ਆਏ ਨੂੰ ਕਿੰਨੀ ਦੇਰ ਹੋ ਗਈ ਸੀ ਇਹਨੂੰ ਆਪਣਾ ਹੋ ਗਿਆ 1.5 ਸਾਲ ਦੀ ਗ੍ਰੀਵ ਹੋ ਗਿਆ ਜਾਨੀ ਹੋਂ ਕੌਂ ਜਾਣਦਾ ਸੀ ਤੇ ਵਾਪਸ ਆ ਜਾਂਦਾ ਸੀ ਰਣਜੀਤ ਸੀ ਕੀ ਕਿਸੇ ਨਾਲ ਜੀ ਇਹਨਾਂ ਦੇ ਇਹ ਰਣਜਤ ਦੇ ਬਾਰੇ ਜੇ ਪਿੰਡ ਦੇ ਬੰਦੇ ਦੱਸ ਸਕਦੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਇਨਾਂ ਦੀ ਫੈਮਿਲੀ ਕੋਈ ਬੱਚੇ ਇਨਾਂ ਦੇ ਕੋਈ ਪਹਿਲਾ ਬੱਚਾ ਹੈ ਨਹੀਂ ਸੀਗਾ ਪੱਜਣੇ ਪਹਿਲਾ ਵਿਆਹ ਹੋਵੇ ਵਿਆਹ ਸੀਗਾ ਉਹਦਾ ਡੱਡ ਫੋਰਸ ਹੋਇਆ ਸੀਗਾ ਉਮਰ ਕਿੰਨੀ ਜੀ ਇਨਾਂ ਦੀ ਉਮਰ ਇਹਦੀ ਹੋਊਗੀ ਮੇਰਾ 32 33 ਸਾਲ ਦੇ ਕਰੀਬ ਹੋਊਗੀ ਹਾਂਜੀ ਪਿੰਡੋਂ ਇਹ ਨੰਬਰ ਦਾ ਨਾ ਪਿੰਡ ਦਾ ਨਾ ਜਮੋਤ ਸਿੰਘ ਜੀ ਐਨਵੀ ਦੇ ਕਰ ਇੱਕ ਲਾਸ਼ ਮਿਲੀ ਹੈ ਕੀ ਹੈ ਕੀ ਜਰਾ ਮੈਂ ਭਾਈ ਸਾਨੂੰ ਨਾ ਮੈਂ ਇਹਦੀ ਪਹਿਲੀ ਪਾਉਣਾ ਇਹ ਸਾਡੇ ਕੋਲੇ ਮਾਲਾ ਆ ਜਾਂਦਾ ਹੈ ਦੂਜੇ ਤੀਜੇ ਦੇਣੀ ਹੁਣ ਇਹਨੂੰ 10-15 ਦਿਨ ਹੋ ਗਏ 20 ਦਿਨ ਸਾਡੇ ਕੋਲੇ ਗਿਆ ਨਹੀਂ ਅਸੀਂ ਇਹਨੂੰ ਫੋਨ ਫੋਨ ਲਾਉਂਦਾ ਸੀ ਮੈਂ ਫੋਨ 10 ਦਿਨ ਹੋ ਗਏ ਅਸੀਂ ਇੱਥੇ ਪੈਸੇ-ਪੂਸੇ ਇਕੱਠੇ ਕਰਦੇ ਸੀ ਮੁੰਡੇ ਹਸਣ ਲੱਗ ਜਾਂਦੇ ਪੈਸੇ ਲੈ ਲਈਏ ਆਪਾਂ ਇਹ ਤੋਂ ਮੈਂ ਕਿਹਾ ਪੈਸੇ ਮੈਂ ਦੇ ਦੂੰਗਾ ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ ਆਏ ਤੇ ਜਦੋਂ ਜਦੋਂ ਅਸੀਂ ਦੇਖਿਆ ਸੁਖਿਆ ਸੀਗਾ ਵੀ ਚਲ ਜਿੰਦਾ ਲਗਾ ਮੈਂ ਕਿਹਾ ਫੋਨ ਲਾ ਦੂੰਗਾ ਅੱਜ ਨਾਲ ਸਵੇਰੇ ਲਾ ਦੂੰਗਾ ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ ਇਹ ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ ਮੈਂ ਕਿਹਾ ਵੀ ਕੋਈ ਫੋਨ ਬੰਦ ਆਈ ਜਾਂਦਾ ਅੱਜ ਗੁਜਰਤ 'ਈ ਅਸੀਂ ਬੈਠੇ ਦੁਪਹਿਰੇ ਇੱਕ ਮੁੰਡਾ ਆਇਆ ਮੇਰੇ ਕੋਲੇ ਮੈਨੂੰ ਕਹਿੰਦਾ ਨੰਬਰਦਾਰ ਹੀ ਸਾਡਾ ਉਹ ਆ। ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ। ਤੇ ਮੈਂ ਕਿਹਾ ਉਹ ਕਹਿੰਦਾ ਪਿੰਡੋਂ ਆਪਾਂ ਛੜਾ ਕੇ ਲਿਆਉਣਾ। ਉਹ ਜਦੋਂ ਮੈਂ ਉਹਦੇ ਨਾਲ ਅਸੀਂ ਜਾਣ ਲੱਗੇ ਤੇ ਉਦੋਂ ਨੂੰ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਕਹਿੰਦੇ ਵੀ ਤੀਤ ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ 'ਚ। ਉਹ ਮੁੰਡੇ ਮੰਨ ਗਏ ਵੀ ਕੋਈ ਐਨਆਰਆਈ ਬੰਦਾ ਮਾਰਿਆ। ਉਹਨਾਂ ਨੇ ਤੇ ਉਹਦੇ ਬੀਜੂ ਜੇ ਬਹੁਤ ਲੱਗਦੇ ਸੀ ਬਾਹਰ। ਵੀ ਬਾਹਰ ਸੀਗਾ ਤੇ ਪੱਕਾ ਹੀ ਸੀਗਾ ਉਹ ਤੇ ਉਹ ਮਾਰਦਾ। ਤੇ ਤੀਰਥ ਕਿੱਥੇ ਆ ਮੈਂ ਕਿਹਾ ਵੀ ਤੀਰ ਦਾ ਜਿੰਦਾ ਲੱਗਾ ਤੇ ਪੰਜ ਸੱਤ ਦਿਨ ਹੋ ਗਏ 10 ਦਿਨ ਮੈਂ ਵੀ ਫੋਨ ਲਾਇਆ ਸੀ ਮੈਂ ਕਿਹਾ ਉਹਨੇ ਚੱਕਿਆ ਨਹੀਂ ਉਹਨੂੰ ਮੈਸੇਜ ਵੀ ਕੀਤਾ ਮੈਂ ਕਿਹਾ ਕੋਈ ਨਹੀਂ ਹੋਇਆ ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ ਆਪਾਂ ਦੇਨੇ ਆ ਮੈਂ ਸਰਪੰਚ ਨੂੰ ਕਹਿੰਦਾ ਆਪਾਂ ਦੇਖੀਏ ਮੈਂ ਕਿਹਾ ਵੀ ਨਹੀਂ ਜੇ ਨਜ਼ਰ ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋਊਗੀ ਤਾਂ ਆਪਾਂ ਨੂੰ ਕੋਈ ਫਾਇਦਾ ਉਹ ਮੁਲਾਜ਼ਮ ਹੋਣਗੇ ਫੇਰ ਦੇਖਾਂਗੇ ਚਲੋ ਉਦੋਂ ਨੂੰ ਸਾਨੂੰ ਐਸਐਚਓ ਸਾਹਿਬ ਦਾ ਫੋਨ ਆ ਗਿਆ ਸਰਪੰਚ ਸਾਨੂੰ ਉਹ ਕਹਿੰਦੇ ਵੀ ਉੱਥੇ ਸਿਕਾਈ ਰੈਂਕ ਕੋਲੇ ਬੰਦੇ ਫੜੇ ਆ ਮੈਨੇ ਤੁਸੀਂ ਉੱਥੇ ਆ ਜਾਓ ਜਦੋਂ ਅਸੀਂ ਉੱਥੇ ਜਾ ਕੇ ਵੇਖ ਉਹਨਾਂ ਨੂੰ ਪੁੱਛਦਾ ਸੀ ਕੀਤੀ ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ ਕੀ ਕਾਰਨ ਕੀ ਰਾਇ ਇਹ ਕਿਉਂ ਮਾਰਿਆ ਉਹ ਕੋਣ ਸੀਗਾ ਜੀ ਜਿਹਦੀ ਪਹਿਲਾਂ ਸਕਾਈ ਰੈਕ ਕੋਲ ਲਾਸ਼ ਮਿਲੀ ਹਾਂ ਉਹ ਲਾਸ਼ ਸੀਗੀ ਸਾਡੇ ਪਿੰਡ ਦੇ ਮੁੰਡਾ ਜੀ ਉਹ ਵੀ ਹੂੰ ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ ਉਹ ਮੁੰਡਾ ਵੀ ਨਾਲ ਸੀ ਖਣੀ ਹੂੰ ਨਾਲ ਦੱਸਦੇ ਉਹ ਦੋ ਹੋਰ ਸੀ ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ ਅੱਛਾ ਜੀ ਇਹਨੂੰ ਉਹਨਾਂ ਦਾ ਕਤਲ ਕੀਤਾ ਯਾਨੀ ਕਿ ਉਹ ਤਿੰਨਾਂ ਨੇ ਹਾਂ ਜੀ ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ ਖਣੀ ਅੱਜ ਫੜੇ ਗਏ ਤੜਕੇ ਹੂੰ ਉਹਨਾਂ ਨੂੰ ਜਿਹਦੇ ਉੱਪਰ ਸਾਡੇ ਨੇ ਕੁੱਟਿਆ ਘਟਿਆ ਉਹਨਾਂ ਦਾ ਮਾੜਾ ਮੋੜਾ ਮਾਰਿਆ ਉਹ ਉਹ ਜਦੋਂ ਦੁਬਾਰਾ ਉਹਨਾਂ ਨੇ ਮੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਸੀ ਬਦਨੀ ਖੁਰਦ ਵੀ ਮਾਰਿਆ ਉਹ ਮੰਨ ਗਈ ਤਿੰਨੇ ਮੁੰਡੇ ਥੋੜੇ ਪਿੰਡ ਦੇ ਆ ਜੀ ਹਾਂਜੀ ਉਹ ਸਾਡੇ ਪਿੰਡ ਦੇ ਹੀ ਆ ਕੀ ਕੰਮ ਕੀ ਕਰਦੇ ਇਹ ਤਿੰਨੇ ਉਹ ਵੀ ਬਿਲਕੁਲ ਅਕਦਾ ਦਿਹਾੜੀ ਦੱਪੇ ਕਰਦਾ ਇੱਕ ਬੰਦੇ ਦੇ ਖੇਤੀਬਾੜੀ ਕਰਦਾ ਇੱਥੇ ਆ ਨਾਲ ਹੀ ਕਰ ਆ ਹੂੰ ਉਹਨਾਂ ਦਾ ਵਜ੍ਹਾ ਕੀ ਪਤਾ ਲੱਗੀ ਜੀ ਕੁਝ ਵਜ੍ਹਾ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਸਾਨੂੰ ਉਹ ਕੀਤੀ ਹੋਵੇ ਘਰੇ ਕੁਝ ਦਾ ਸਮਾਨ ਸੋਰੀ ਨਹੀਂ ਲੁੱਟ ਖੋ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਮੁੰਡਿਆਂ ਨੂੰ ਮੈਂ ਕਿਹਾ ਵੀ ਤੁਹਾਨੂੰ ਸ਼ਰਮ ਆ ਜੀ ਤੁਸੀਂ ਕਾਹਤੋਂ ਇਹ ਮਾਲਾ ਨੂੰ ਮਾਰਿਆ ਉਹ ਕਹਿੰਦੇ ਵੀ ਅਸੀਂ ਉਹ ਮੁੰਡਾ ਕਹਿੰਦਾ ਲੁੱਟ ਖੋਹ ਦੀ ਖਾ ਕੇ ਮਾਰਿਆ ਮੈਂ ਕਿਹਾ ਵੀ ਲੁੱਟ ਖੋਹ ਕਾਤੋਂ ਵੀ ਤੁਸੀਂ ਲੁੱਟ ਖੋਹ ਹੀ ਕਰ ਲੈਂਦੇ ਏਦੋਂ ਤਾਂ ਇਹਨੂੰ ਕਾਤੋਂ ਮਾਰਨਾ ਸੀ ਉਹ ਕਰੇ ਦੇ ਭੁਲਾਂਦੇ ਜਾਂਦੇ ਸੀਗੇ ਨਹੀਂ ਇੱਥੇ ਦਾ ਕੋਈ ਆ ਹੀ ਜਾਂਦੇ ਬੰਦੇ ਆਏ ਇਹ ਪੈਸੇ ਤਾਂ ਜਿੰਦਾ ਲਾਦੇ ਆਉਂਦਾ ਨਹੀਂ ਸੀ ਕੋਈ ਵੀ ਇਹਦੇ ਕੋਲੇ ਉਹਨਾਂ ਨੇ ਦੱਸਿਆ ਦੀ ਕਦੋਂ ਦੀ ਕਟਨਾ ਕੀਤੀ ਕਿਦਾਂ ਮਾਰਿਆ ਸੀ ਇਹਨਾਂ ਨੇ ਕੋਈ ਦੱਸਿਆ ਇਹਨੂੰ ਦੱਸਿਆ ਉਹ ਕਹਿੰਦਾ 10-15 ਦਿਨ ਹੋ ਗਏ ਨਾਲ ਕੀ ਇਸ ਗੱਲ ਨੂੰ ਜਾਨਕੀ ਹੋਇਆ ਤਾਂ ਪਹਿਲਾਂ ਦੀ ਗੱਲ ਹੈ ਇਹ ਘਰੇ ਕਿਵੇਂ ਦਾਖਲ ਹੋਈ ਇਹਨਾਂ ਕੋਲ ਘਰੇ ਆਏ ਨਹੀਂ ਜੀ ਸਾਨੂੰ ਬਹੁਤ ਪਤਾ ਲੱਗਿਆ ਕੁਝ ਪਤਾ ਲੱਗਿਆ ਜੀ ਕੁੱਤਾ ਵੀ ਮਰ ਗਿਆ ਹਾਂਜੀ ਕੁੱਤਾ ਮਰਿਆ ਸੀ ਤਾਂ ਅੱਜ ਦੇਖਿਆ ਹੂੰ ਜਦੋਂ ਇਹਨੂੰ ਵੇਖਿਆ ਨਾ ਅੰਦਰ ਅਸੀਂ ਬਾਰ ਖੋਲਿਆ ਤੇ ਮੁਸ਼ਕ ਮਾਰਿਆ ਜਦੋਂ ਅਸੀਂ ਗਾਹ ਗਏ ਤੇ ਕਾ ਕੁੱਤਾ ਵੀ ਉਧਰ ਮਰਿਆ ਪਿਆ ਬਾਹਰਲੇ ਪਾਸੇ 15 ਜਿਹੜਾ ਅੰਦਰ ਕੋਈ ਇਹਨਾਂ ਦੇ ਘਰੇ ਕੋਈ ਆਇਆ ਗਿਆ ਕੋਈ ਨਹੀਂ ਕੋਈ ਜਿੰਦਾ ਬਾਹਰੋਂ ਲੱਗਾ ਸੀ ਅਸੀਂ ਜਾਂਦੇ ਰੋ ਹੀ ਸੀ ਬਾਰ ਮੂਰ ਦੀ ਮੈਂ ਗੁਰਦੁਆਰੇ ਆਥਨ ਸਵੇਰੀ ਜਾਣਾ ਤੇ ਦੁੱਧ-ਦੁੱਧ ਪੋਣ ਜਾਣਾ ਮੈਂ ਵੇਖਣਾ ਵੀ ਜਿੰਦਾ ਲੱਗਾ ਹੈ ਜੇ ਮਾਰ ਇਹ ਪਰ ਮੈਂ ਕਿਸੇ ਜਿਹੜੇ ਮਰਨ ਦਾ ਉਮਰੇ ਦੀ ਹੈ ਕੀ ਕਾਰਨ ਕਿਰੇ ਇਹ ਆਪਣੇ ਪਿੰਡ ਬਦਨੀ ਖੁਰ ਦਾ ਨੌਜਵਾਨ ਬਣੀ ਸੀ ਉਮਰ ਕਿਰਬਨ 16 17 ਸਾਲ ਇਹ ਜੀ ਕੱਲ ਸ਼ਾਮ ਨੂੰ ਕਿਸੇ ਯਾਰਾਂ ਦੋਸਤਾਂ ਨਾਲ ਮੇਰੇ ਪਿੰਡਦਿਆਂ ਨਹੀਂ ਘਰੋਂ ਗਿਆ ਫਿਲਮ ਦੇਖਣ ਲਈ ਜੋ ਜਾਣਕਾਰੀ ਇਹਨਾਂ ਤੋਂ ਪਰਿਵਾਰ ਤੋਂ ਬੱਚਿਆਂ ਤੋਂ ਮਿਲ ਜਾਨੇ ਭਰਾਵਾਂ ਤੋਂ ਇਹਨਾਂ ਨੇ ਸਵੇਰ ਜਾਂਦੇ ਜਦੋਂ ਉਹ ਪੜਤਾਲ ਕਰਨੀ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਮੋਗੇ ਸਕਾਈ ਰੱਗ ਪੈਲ ਸਾਹ ਮਹਨੇ ਕੋਲੇ ਉੱਥੇ ਰੇਲਵੇ ਲਾਈਨ ਦੇ ਨਾਲ ਰੇਨ ਦੇ ਵਿੱਚ ਪਈ ਸੀ ਉਸ ਤੋਂ ਬਾਅਦ ਸਾਨੂੰ ਵੀ ਪਿੰਡ ਵਿੱਚ ਕਿਉਂਕਿ ਪਿੰਡ ਦੇ ਸਬੰਚੂਣ ਦੇ ਉੱਤੇ ਮੈਨੂੰ ਵੀ ਫੋਨ ਗਿਆ ਤੇ ਮੈਂ ਤੁਰੰਤ ਉੱਥੋਂ ਪਿੰਡੋਂ ਆਇਆ ਤੇ ਡੈੱਡ ਬੋਡੀ ਜਿਹੜੀ ਉੱਥੋਂ ਬਰਾਮਦ ਪੁਲਿਸ ਮੁਲਾਜ਼ਮਾਂ ਨੇ ਕਰ ਲਈ ਸੀ ਉਦੋਂ ਪਹਿਲਾਂ ਤੇ ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈ ਮੋਗਾ ਸਾਸਤਾਲ ਦੀ ਮੋਰਚਰੀ ਦੇ ਵਿੱਚ ਜਿਹੜੀ ਰੱਖ ਦਿੱਤੀ ਗਈ ਹੈ ਪਸੇਬ ਕਾਰਨ ਕੀ ਰਿਹਾ ਹੈ ਕਿਉਂ ਐ ਜਿਸ ਤਰ੍ਹਾਂ ਮੇਰੀ ਕਤਲ ਕੀਤਾ ਗਿਆ ਕੀ ਕਾਰਨ ਕੀ ਕੋਈ ਰੰਜੀਤ ਸੀ ਕੋਈ ਜਾਤੀ ਦਸ਼ਮਣੀ ਸੀ ਕੀ ਕਾਰਨ ਰਿਹਾ ਹੈ ਪਤਾ ਨਹੀਂ ਜੀ ਦੋਨੇ ਤਿੰਨੇ ਜਣੇ ਜਾਂਦੀ ਯਾਰ ਦੋਸਤ ਸੀ ਆਪਸ ਵਿੱਚ ਕੱਥੇ ਬਹਿੰਦੇ ਖੰਦੇ ਸੀ ਇਹਦੇ ਵਿੱਚ ਤਾਂ ਹੁਣ ਜਿਹੜੇ ਮਲਜਮਾ ਜੋ ਪੁਲਿਸ ਦੀ ਕਸਟਡੀ ਵਿੱਚ ਉਹਨਾਂ ਨੂੰ ਉਹੀ ਦੱਸ ਸਕਦੇ ਕਿਉਂਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ ਜੀ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ ਦੱਸੀ ਪੁਲਿਸ ਕੋਲੇ ਕੀ ਮੰਨੇ ਜੀ ਉਹਨਾਂ ਨੂੰ ਪਤਾ ਹੋਵੇ ਤੇ ਮਲਜਮਾ ਰਹਿਸਤਾ ਕੁਛ ਹਾਂਜੀ ਮਲਜਮਾ ਨਹੀਂ ਪਿੰਡ ਦੇ ਵਿੱਚੋਂ ਸੀ ਦੋਸਤ ਸੀ ਆਪਸ ਵਿੱਚ ਇਹਦੇ ਹਾਂਜੀ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੀ ਜਿਹੜਾ 16-1 ਫੜਦਾ ਹੀ ਪਲੱਸ 1 ਜੀ ਸਰ ਦਿਓ ਜਾਣਕਾਰੀ ਕਿ ਜਿਹੜੀ ਲਾਸ਼ ਮਿਲੀ ਇੱਥੇ ਸਰ ਕੀ ਸੀਗਾ ਪੂਰਾ ਮਸਲਾ ਸਰ ਸਾਨੂੰ ਹੀ ਅੱਜ ਸ਼ਾਮ ਨੂੰਤਲਾ ਮਿਲੀ ਸੀ ਵੀ ਮਨਦੀਪ ਸਿੰਘ ਉਰਫ ਫਤੀਰਥ ਸਿੰਘ ਪੁੱਤਰ ਕਰਨੈਲ ਸਿੰਘ ਬਦਨੀ ਖੁਰਦ ਇਹਦੀ ਤਿੰਨ ਬੰਦੇ ਨੇ ਮਨੀਕਰਨ ਸਿੰਘ ਅਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਇਹ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ ਜਿਸਤੇ ਅਸੀਂ ਆਪ ਦੀ ਕਾਰਵਾਈ ਆਰੰਭ ਕਰ ਦਿੱਤੀ ਹੈ ਕਿੱਥੋਂ ਦਾ ਸੀਗੇ ਬੰਦੇ ਸਰਦ ਨੇ ਇਹ ਇਤਨੇ ਵੱਧ ਨਹੀਂ ਘਰ ਦਤੀ ਕਿੰਨੇ ਦਿਨ ਬਾਅਦ ਲਾਸ਼ ਵੀ ਲਿਆ ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ ਇਹ ਕਈ ਦਿਨ ਪਹਿਲਾਂ ਦੱਸਿਆ ਜੀ ਜੀ ਕਲੀਅਰ ਨਹੀਂ ਕਾਰਨ ਕੀ ਦੱਸਿਆ ਜੀ ਕਾਰਨ ਨਹੀਂ ਜੀ ਪਤਾ ਨਹੀਂ ਇਹ ਇਕੱਲਾ ਹੀ ਰਹਿੰਦੇ ਸੀਗੇ ਇੱਥੇ ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ ਸੀ ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਦੀ ਉਹਦੀ ਕੀ ਹੈ ਜੀ ਉਹਦੇ ਬਾਰੇ ਮੈਨੂੰ ਨਹੀਂ ਅਜੇ ਕੋਈ ਜਾਣਕਾਰੀ ਕੋਈ ਅਰੈਸਟ ਹੋਇਆ ਤੱਕ ਚਲ ਨਹੀਂ ਹੈ ਜੀ ਕੋਈ ਅਰੈਸਟ ਨਹੀਂ ਤਫਤੀਸ਼ ਚੱਲ ਰਹੀ ਹੈ ਠੀਕ ਹੈ